ਜਿਨ੍ਹਾਂ ਨੇ ਪਹਿਲਾਂ ਬੈਂਕ 'ਚ ਨੌਕਰੀ ਕੀਤੀ, ਪਰ ਬੈਂਕ ਦੀ ਟੈਨਸ਼ਨ ਭਰੀ, ਚਿੰਤਾ ਭਰੀ ਨੌਕਰੀ ਨੂੰ ਛੱਡ ਕੇ ਆਪਣਾ ਰੁਜ਼ਗਾਰ ਲੱਭਿਆ ਤੇ ਅੱਜ ਗੁਰਦਾਸਪੁਰ ਦੇ ਵਿੱਚ ਵੜਾ ਪਾਓ ਬਣਾ ਕੇ ਲੋਕਾਂ ਨੂੰ ਖਵਾ ਰਹੇ ਹਨ।
ਸ਼ੁਰੂਆਤ ਭਾਜੀ ਇੱਦਾਂ ਹੀ ਬੈਂਕ ਦੇ ਵਿੱਚ ਪਹਿਲਾਂ ਹੀ ਅਸੀਂ ਸੇਲ ਵਰਕਰ ਹੈਗੇ ਹਾਂ ਹੈ ਨਾ, ਅਤੇ ਸਾਨੂੰ ਕੋਈ ਲੋੜ ਨਹੀਂ ਹੈਗੀ ਕੋਈ ਉਹੋ ਜਿਹੀ ਗੱਲ ਦੀ ਵੀ ਜਦੋਂ ਅਸੀਂ ਕਿਸੇ ਤੋਂ ਜੇ ਕੋਈ ਲਿਮਟ ਬਣਾਉਣੀ ਹੁੰਦੀ, ਮੈਂ ਲਿਮਟ ਡਿਪਾਰਟਮੈਂਟ ਵਿੱਚ ਸੀਗਾ, ਉੱਥੇ ਵੀ ਤਾਂ ਅਸੀਂ ਜਾਂਦੇ ਹੀ ਹਾਂ, ਕਸਟਮਰ ਨੂੰ ਅਸੀਂ ਇੱਕ ਡੀਲ ਕਰਦੇ ਹਾਂ ਹੈ ਨਾ। ਇਹ ਵੀ ਇੱਕ ਕੰਮ ਆ, ਇਹ ਆਪਣਾ ਕੰਮ ਆ। ਆਪਣੇ ਕੰਮ ਦੇ ਵਿੱਚ ਮਿਹਨਤ ਕਰਾਂਗੇ ਤਾਂ ਸਗੋਂ ਜ਼ਿਆਦਾ ਬੈਨੀਫਿਟ ਹੁੰਦਾ। ਅਤੇ ਇਹੋ ਮੈਂ ਸੋਚਿਆ ਕਿ ਆਪਣਾ ਬਿਜ਼ਨਸ ਕਰਦੇ ਹਾਂ ਸ਼ੁਰੂ, ਕਿਉਂ ਅਸੀਂ ਕਿਸੇ ਦੇ ਅੰਡਰ ਕੰਮ ਕਰਨਾ, ਆਪਣੇ ਤੋਂ ਸ਼ੁਰੂਆਤ ਕਰਦੇ ਹਾਂ। ਅਤੇ ਉਹ ਉਹ ਬਸ ਇਹੋ ਚੱਕਰਾਂ ਦੇ ਵਿੱਚ ਸ਼ੁਰੂ ਕਰ।
ਪਰ ਬੈਂਕ ਦੀ ਨੌਕਰੀ ਕਹਿੰਦੇ ਵਾਈਟ ਕਾਲਰ ਨੌਕਰੀ ਹੁੰਦੀ ਆ, ਤੁਸੀਂ ਉਹ ਵਾਈਟ ਕਾਲਰ ਨੌਕਰੀ ਛੱਡ ਕੇ ਤੇ ਇਹ ਕੰਮ ਫੜ ਲਿਆ।
ਇਹ ਭਾਜੀ ਇੱਥੇ ਵੀ ਵਾਈਟ ਕਾਲਰ ਹੀ ਆ, ਗੱਡੀ ਚਾਹੀਦਾ ਟੌਰ ਨਾਲ ਟੌਰ ਟੱਪੇ ਦੇ ਵਿੱਚ ਆਈਦਾ ਵਾ, ਕੋਈ ਚੱਕਰ ਨਹੀਂ, ਇਹ ਸ਼ਰਮ ਵਾਲੀ ਕੋਈ ਗੱਲ ਨਹੀਂ ਹੁੰਦੀ ਇਹਦੇ ਵਿੱਚ। ਜਦੋਂ ਕੰਮ ਕਰਨਾ ਫਿਰ ਕੋਈ ਸ਼ਰਮ ਨਹੀਂ ਹੋਣੀ।
ਇਹ ਕਿੱਦਾਂ ਸੋਚ ਲਿਆ ਵੀ ਵੜਾ ਪਾਓ ਹੀ ਖੋਲ੍ਹਣਾ?
ਸ਼ਹਿਰ 'ਚ ਹੈ ਨਹੀਂ ਸੀਗਾ, ਉਹੀ ਤੁ- ਤੁਹਾਡੀ ਗੱਲ ਸੱਚੀ ਆ ਕਿ ਇੱਥੇ ਹੈ ਨਹੀਂ ਸੀਗਾ, ਇਸੇ ਕਰਕੇ ਹੀ ਕੀਤਾ ਵੀ ਚਲੋ ਦੇਖਦੇ ਹਾਂ ਕੋਈ ਜੇ ਕਿਤੇ ਕੋਈ ਰਾਹ ਖੁੱਲ੍ਹ ਗਿਆ ਇਹਦਾ ਅਤੇ ਮਤਲਬ ਕਿ ਵਧੀਆ ਜਿਹੜੀ ਹੈ ਦੁਨੀਆ ਜੁੜ ਜਾਏਗੀ ਨਾਲ। ਬਾਕੀ ਆਈਟਮਾਂ ਤਾਂ ਮਿਲਦੀਆਂ, ਇਹ ਹੈ ਨਹੀਂ ਸੀਗਾ ਸ਼ਹਿਰ ਦੇ ਵਿੱਚ, ਇਸੇ ਕਰਕੇ ਖੋਲ੍ਹਿਆ।
ਜਦੋਂ ਤੁਸੀਂ ਘਰ ਜਾ ਕੇ ਗੱਲ ਕੀਤੀ ਕਿ ਮੈਂ ਨੌਕਰੀ ਛੱਡ ਦੇਣੀ, ਆਪਣਾ ਕੰਮ ਕਰਨਾ ਤੇ ਇਹ ਕੰਮ ਕਰਨਾ, ਉਦੋਂ ਘਰ ਦੇ ਵਿੱਚ ਕਿਸੇ ਨੇ ਰੋਕ ਟੋਕ ਨਹੀਂ ਕੀਤੀ, ਕਿਸੇ ਨੇ ਨਾ ਨੁੱਕਰ ਨਹੀਂ ਕੀਤੀ?
ਨਹੀਂ ਭਾਜੀ, ਇਹ ਸਪੋਰਟ ਘਰੋਂ ਪਹਿਲਾਂ ਗੱਲਬਾਤ ਕਰਕੇ ਫਿਰ ਹੀ ਸ਼ੁਰੂ ਕੀਤਾ ਵਾ, ਸਪੋਰਟ ਮਿਲੀ ਆ, ਇਹ ਫਿਰ ਹੀ ਸ਼ੁਰੂਆਤ ਕੀਤੀ ਭਾਜੀ।
ਵਾਈਫ ਨੇ ਨਹੀਂ ਕਿਹਾ ਚੰਗੀ ਭਲੀ ਨੌਕਰੀ ਕਿਉਂ ਛੱਡ ਰਹੇ?
ਨਹੀਂ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਹੋਈ, ਕੋਈ ਚੱਕਰ ਨਹੀਂ, ਆਪਣੇ ਕੰਮ ਵਿੱਚ ਕਿਹੜੀ ਗੱਲ ਹੈ ਜੀ।
ਕਹਿੰਦੇ ਹਨ ਕਿ ਜਿੰਨੇ ਕੀਤੀ ਸ਼ਰਮ ਉਹਦੇ ਫੁੱਟ ਗਏ ਕਰਮ। ਸਿਆਣੇ ਕਹਿੰਦੇ ਹਨ ਕਿ ਕੰਮ ਕਰਨ 'ਚ ਤੇ ਮਿਹਨਤ ਕਰਨ 'ਚ ਕਦੀ ਵੀ ਸ਼ਰਮ ਨਹੀਂ ਕਰਨੀ ਚਾਹੀਦੀ, ਕਿਉਂਕਿ ਅਗਰ ਤੁਸੀਂ ਮਿਹਨਤ ਕਰਦੇ ਹੋ ਤੇ ਪਰਮਾਤਮਾ ਵੀ ਉਹਦਾ ਫਲ ਤੁਹਾਨੂੰ ਜ਼ਰੂਰ ਦਿੰਦਾ ਹੈ। ਜਿੱਥੇ ਅੱਜ ਪੰਜਾਬ ਦੀ ਨੌਜਵਾਨੀ ਮਿਹਨਤ ਕਰਨ ਤੋਂ ਗੁਰੇਜ਼ ਕਰ ਰਹੀ ਹੈ, ਬੇਸ਼ੱਕ ਵਿਦੇਸ਼ਾਂ 'ਚ ਜਾ ਕੇ ਉਹ ਲੇਬਰ ਦਾ ਕੰਮ ਕਰਨਾ ਸਹੀ ਸਮਝਦੀ ਹੈ, ਲੇਕਿਨ ਪੰਜਾਬ 'ਚ ਰਹਿ ਕੇ ਕੰਮ ਕਰਨ ਤੋਂ ਗੁਰੇਜ਼ ਕਰਦੀ ਹੈ। ਉੱਥੇ ਹੀ ਤੁਹਾਨੂੰ ਇੱਕ ਤਸਵੀਰ ਦਿਖਾਵਾਂਗਾ ਐਸੇ ਨੌਜਵਾਨ ਦੀ ਜਿਨ੍ਹਾਂ ਨੇ ਪਹਿਲਾਂ ਬੈਂਕ 'ਚ ਨੌਕਰੀ ਕੀਤੀ, ਪਰ ਬੈਂਕ ਦੀ ਟੈਨਸ਼ਨ ਭਰੀ, ਚਿੰਤਾ ਭਰੀ ਨੌਕਰੀ ਨੂੰ ਛੱਡ ਕੇ ਆਪਣਾ ਰੁਜ਼ਗਾਰ ਲੱਭਿਆ ਤੇ ਅੱਜ ਗੁਰਦਾਸਪੁਰ ਦੇ ਵਿੱਚ ਵੜਾ ਪਾਓ ਬਣਾ ਕੇ ਲੋਕਾਂ ਨੂੰ ਖਵਾ ਰਹੇ ਹਨ। ਵੜਾ ਪਾਓ ਜਿਹੜਾ ਕਿ ਮਹਾਰਾਸ਼ਟਰੀਅਨ ਡਿਸ਼ ਹੈ, ਬੰਬੇ ਸਾਈਡ ਤੇ ਚਲੇ ਜਾਓ ਤਾਂ ਉੱਥੇ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲੇਗਾ, ਲੇਕਿਨ ਇਸ ਨੌਜਵਾਨ ਦੇ ਵੱਲੋਂ ਬੈਂਕ ਦੀ ਨੌਕਰੀ ਛੱਡ ਕੇ ਆਪਣਾ ਇਹ ਕਾਰੋਬਾਰ ਖੋਲ੍ਹ ਲਿਆ। ਇਸੇ ਕਰਕੇ ਮੈਂ ਸ਼ੁਰੂ ਤੇ ਕਿਹਾ ਸੀ ਕਿ ਜਿਹਨੇ ਕੀਤੀ ਸ਼ਰਮ ਉਹਦੇ ਫੁੱਟ ਗਏ ਕਰਮ। ਇਸ ਨੌਜਵਾਨ ਨੇ ਕੋਈ ਸ਼ਰਮ ਨਹੀਂ ਕੀਤੀ, ਕਿਉਂਕਿ ਚੰਗੀ ਫੈਮਿਲੀ ਨਾਲ ਬਿਲੋਂਗ ਕਰਦਾ ਹੈ, ਪਰ ਕਹਿੰਦੇ ਹਨ ਕਿ ਮਿਹਨਤ ਕਰਨ 'ਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਉਸੇ ਤਰਜ਼ ਤੇ ਚੱਲਦਾ ਹੋਇਆ ਆਪਣੀ ਮਿਹਨਤ ਕਰ ਰਿਹਾ ਹੈ।
ਪਿਤਾ ਸਿੱਖਿਆ ਵਿਭਾਗ ਚੋਂ ਰਿਟਾਇਰਡ ਹੋਏ ਸਨ, ਮਾਤਾ ਹੈਲਥ ਡਿਪਾਰਟਮੈਂਟ ਚੋਂ ਰਿਟਾਇਰਡ ਹੋਏ ਹਨ ਅਤੇ ਇਹਨਾਂ ਦੀ ਵਾਈਫ ਵੀ ਖੁਦ ਹੈਲਥ ਡਿਪਾਰਟਮੈਂਟ 'ਚ ਨੌਕਰੀ ਕਰਦੇ ਹਨ। ਪਰ ਇਹਨਾਂ ਨੇ ਜਿਹੜੀ ਨੌਕਰੀ ਚੁਣੀ ਬੈਂਕ ਦੀ, ਉਹਦੇ ਵਿੱਚ ਚਿੰਤਾ ਜ਼ਿਆਦਾ ਸੀ, ਟੈਨਸ਼ਨ ਜ਼ਿਆਦਾ ਸੀ ਤੇ ਉਸੇ ਟੈਨਸ਼ਨ ਤੋਂ ਬਾਅਦ ਸੋਚ ਰੱਖੀ ਕਿ ਆਪਣਾ ਕਾਰੋਬਾਰ ਕਰੀਏ ਤੇ ਆਪਣੇ ਕੰਮ ਦੇ ਖੁਦ ਮਾਲਕ ਬਣੀਏ, ਤੇ ਇਹ ਵੜਾ ਪਾਓ ਦੀ ਕਾਰਟ ਜਿਹੜੀ ਆ ਉਹ ਗੁਰਦਾਸਪੁਰ ਬਟਾਲਾ ਰੋਡ ਤੇ ਲਗਾ ਦਿੱਤੀ। ਗੱਲਬਾਤ ਕਰਾਂਗੇ ਕਿਉਂਕਿ ਨੌਜਵਾਨ ਹਨ ਤੇ ਅੱਜ ਜਿੱਥੇ ਨੌਜਵਾਨ ਗੁਰੇਜ਼ ਕਰਦੇ ਹਨ ਹੱਥੀਂ ਮਿਹਨਤ ਕਰਨ ਤੋਂ, ਉੱਥੇ ਹੀ ਇਹ ਨੌਜਵਾਨ ਨੇ ਆਪਣਾ ਰੁਜ਼ਗਾਰ ਕਰਨ ਦੀ ਸੋਚਿਆ ਤੇ ਅੱਜ ਆਪਣਾ ਇਹ ਵੜਾ ਪਾਓ ਦਾ ਬਿਜ਼ਨਸ ਇੱਥੇ ਸ਼ੁਰੂ ਕੀਤਾ। ਭਾਈ, ਨਾਮ ਕੀ ਆਪਣਾ?
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ।
ਰੁਪਿੰਦਰ ਜੀ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿਉਂਕਿ ਜਿੱਥੇ ਅੱਜ ਨਾ ਪੰਜਾਬੀ ਨੌਜਵਾਨ ਮਿਹਨਤ ਕਰਨ ਤੋਂ ਗੁਰੇਜ਼ ਕਰਦੇ ਆ, ਸ਼ਰਮ ਕਰ ਜਾਂਦੇ ਆ, ਲੋਕਾਂ ਦੇ ਤਾਨੇ ਮਿਹਣੇ ਪਹਿਲਾਂ ਹੀ ਸੋਚ ਲੈਂਦੇ ਆ ਕਿ ਮੈਨੂੰ ਵੱਜਣੇ ਆ, ਯਾਰ ਕਿਹੜਾ ਕੰਮ ਕਰਨ ਡਿਆ ਹਨਾ। ਤੁਸੀਂ ਇਹ ਕੰਮ ਸ਼ੁਰੂ ਕੀਤਾ, ਸ਼ੁਰੂਆਤ ਕਿੱਦਾਂ ਹੋਈ, ਸੋਚ ਕਿੱਦਾਂ ਹੋਈ?
ਸ਼ੁਰੂਆਤ ਭਾਜੀ ਇੱਦਾਂ ਹੀ ਬੈਂਕ ਦੇ ਵਿੱਚ ਪਹਿਲਾਂ ਹੀ ਅਸੀਂ ਸੇਲ ਵਰਕਰ ਹੈਗੇ ਹਾਂ ਹੈ ਨਾ, ਅਤੇ ਸਾਨੂੰ ਕੋਈ ਲੋੜ ਨਹੀਂ ਹੈਗੀ ਕੋਈ ਉਹੋ ਜਿਹੀ ਗੱਲ ਦੀ ਵੀ ਜਦੋਂ ਅਸੀਂ ਕਿਸੇ ਤੋਂ ਜੇ ਕੋਈ ਲਿਮਟ ਬਣਾਉਣੀ ਹੁੰਦੀ, ਮੈਂ ਲਿਮਟ ਡਿਪਾਰਟਮੈਂਟ ਵਿੱਚ ਸੀਗਾ, ਉੱਥੇ ਵੀ ਤਾਂ ਅਸੀਂ ਜਾਂਦੇ ਹੀ ਹਾਂ, ਕਸਟਮਰ ਨੂੰ ਅਸੀਂ ਇੱਕ ਡੀਲ ਕਰਦੇ ਹਾਂ ਹੈ ਨਾ। ਇਹ ਵੀ ਇੱਕ ਕੰਮ ਆ, ਇਹ ਆਪਣਾ ਕੰਮ ਆ। ਆਪਣੇ ਕੰਮ ਦੇ ਵਿੱਚ ਮਿਹਨਤ ਕਰਾਂਗੇ ਤਾਂ ਸਗੋਂ ਜ਼ਿਆਦਾ ਬੈਨੀਫਿਟ ਹੁੰਦਾ। ਅਤੇ ਇਹੋ ਮੈਂ ਸੋਚਿਆ ਕਿ ਆਪਣਾ ਬਿਜ਼ਨਸ ਕਰਦੇ ਹਾਂ ਸ਼ੁਰੂ, ਕਿਉਂ ਅਸੀਂ ਕਿਸੇ ਦੇ ਅੰਡਰ ਕੰਮ ਕਰਨਾ, ਆਪਣੇ ਤੋਂ ਸ਼ੁਰੂਆਤ ਕਰਦੇ ਹਾਂ। ਅਤੇ ਉਹ ਉਹਦੇ ਬਸ ਇਹੋ ਚੱਕਰਾਂ ਦੇ ਵਿੱਚ ਸ਼ੁਰੂ ਕਰ ਲਿਆ।
ਪਰ ਬੈਂਕ ਦੀ ਨੌਕਰੀ ਕਹਿੰਦੇ ਵਾਈਟ ਕਾਲਰ ਨੌਕਰੀ ਹੁੰਦੀ ਆ, ਤੁਸੀਂ ਉਹ ਵਾਈਟ ਕਾਲਰ ਨੌਕਰੀ ਛੱਡ ਕੇ ਤੇ ਇਹ ਕੰਮ ਫੜ ਲਿਆ।
ਭਾਜੀ ਇੱਥੇ ਵੀ ਵਾਈਟ ਕਾਲਰ ਹੀ ਆ, ਗੱਡੀ ਚਾਹੀਦਾ ਟੌਰ ਨਾਲ, ਟੌਰ ਟੱਪੇ ਦੇ ਵਿੱਚ ਆਈਦਾ ਵਾ, ਕੋਈ ਚੱਕਰ ਨਹੀਂ। ਇਹ ਸ਼ਰਮ ਵਾਲੀ ਕੋਈ ਗੱਲ ਨਹੀਂ ਹੁੰਦੀ ਇਹਦੇ ਵਿੱਚ, ਜਦੋਂ ਕੰਮ ਕਰਨਾ ਫਿਰ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ।
ਤੇ ਇਹੀ ਕੰਮ ਕਰਨ ਦਾ ਵੜਾ ਪਾਓ, ਕਿਉਂਕਿ ਇਹ ਜ਼ਿਆਦਾ ਪੰਜਾਬ 'ਚ ਮਿਲਦਾ ਨਹੀਂ, ਇੱਥੇ ਵਿਕਦਾ ਨਹੀਂ, ਮਹਾਰਾਸ਼ਟਰੀਅਨ ਡਿਸ਼ ਆ, ਉੱਧਰ ਕਿਤੇ ਬੰਬੇ ਸਾਈਡ ਵੱਲ ਜ਼ਿਆਦਾ ਵਿਕਦਾ। ਇਹੀ ਕਿੱਦਾਂ ਸੋਚ ਲਿਆ ਵੀ ਵੜਾ ਪਾਓ ਹੀ ਖੋਲ੍ਹਣਾ?
ਸ਼ਹਿਰ 'ਚ ਹੈ ਨਹੀਂ ਸੀਗਾ, ਉਹੀ ਤੁ- ਤੁਹਾਡੀ ਗੱਲ ਸੱਚੀ ਆ ਕਿ ਇੱਥੇ ਹੈ ਨਹੀਂ ਸੀਗਾ। ਇਸੇ ਕਰਕੇ ਅਸੀਂ ਕੀਤਾ ਵੀ ਚਲੋ ਦੇਖਦੇ ਹਾਂ ਕੋਈ ਜੇ ਕਿਤੇ ਕੋਈ ਰਾਹ ਖੁੱਲ੍ਹ ਗਿਆ ਇਹਦਾ ਅਤੇ ਮਤਲਬ ਕਿ ਵਧੀਆ ਜਿਹੜੀ ਹੈ ਦੁਨੀਆ ਜੁੜ ਜਾਏਗੀ ਨਾਲ। ਬਾਕੀ ਆਈਟਮਾਂ ਤਾਂ ਮਿਲਦੀਆਂ, ਇਹ ਹੈ ਨਹੀਂ ਸੀਗਾ ਸ਼ਹਿਰ ਦੇ ਵਿੱਚ, ਇਸੇ ਕਰਕੇ ਖੋਲ੍ਹਿਆ ਜੀ।
ਠੀਕ ਹੈ। ਤੇ ਜਦੋਂ ਇਹ ਸੋਚ ਲਿਆ ਕਿ ਨੌਕਰੀ ਛੱਡ ਕੇ ਆਪਣਾ ਕੰਮ ਕਰਨਾ, ਤੇ ਫੈਮਿਲੀ ਤੇ ਤੁਹਾਡੀ ਸਾਰੀ ਨੌਕਰੀ ਕਰਨ ਵਾਲੀ ਸੀ, ਫਾਦਰ ਵੀ ਤੁਹਾਡੇ ਨੌਕਰੀ ਕਰਦੇ ਰਹੇ, ਮਦਰ ਵੀ ਤੇ ਹੁਣ ਵਾਈਫ ਵੀ। ਜਦੋਂ ਤੁਸੀਂ ਘਰ ਜਾ ਕੇ ਗੱਲ ਕੀਤੀ ਕਿ ਮੈਂ ਨੌਕਰੀ ਛੱਡ ਦੇਣੀ, ਆਪਣਾ ਕੰਮ ਕਰਨਾ ਤੇ ਇਹ ਕੰਮ ਕਰਨਾ, ਉਦੋਂ ਘਰ ਦੇ ਵਿੱਚ ਕਿਸੇ ਨੇ ਰੋਕ ਟੋਕ ਨਹੀਂ ਕੀਤੀ, ਕਿਸੇ ਨੇ ਨਾ ਨੁੱਕਰ ਨਹੀਂ ਕੀਤੀ?
ਨਹੀਂ ਭਾਜੀ, ਇਹ ਸਪੋਰਟ ਘਰੋਂ ਪਹਿਲਾਂ ਗੱਲਬਾਤ ਕਰਕੇ ਫਿਰ ਹੀ ਸ਼ੁਰੂ ਕੀਤਾ ਵਾ, ਸਪੋਰਟ ਮਿਲੀ ਆ, ਇਹ ਫਿਰ ਹੀ ਸ਼ੁਰੂਆਤ ਕੀਤੀ ਭਾਜੀ।
ਠੀਕ ਹੈ। ਵਾਈਫ ਨੇ ਨਹੀਂ ਕਿਹਾ ਚੰਗੀ ਭਲੀ ਨੌਕਰੀ ਕਿਉਂ ਛੱਡ ਰਹੇ ਹੋ?
ਨਹੀਂ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਹੋਈ, ਕੋਈ ਚੱਕਰ ਨਹੀਂ, ਆਪਣੇ ਕੰਮ ਵਿੱਚ ਕਿਹੜੀ ਗੱਲ ਹੈ ਜੀ। ਹਾਂਜੀ ਹਾਂਜੀ, ਉਹ ਵੀ ਮਿਹਨਤੀ ਨੇ ਅਤੇ ਉਹਨਾਂ ਦੀ ਸੋਚ ਵੀ ਮੇਰੇ ਸੋਚ ਨਾਲ ਕਾਫੀ ਰਲਦੀ ਮਿਲਦੀ ਹੈ, ਕੋਈ ਚੱਕਰ ਹੀ ਨਹੀਂ ਹੈਗਾ ਇਹੋ ਜਿਹਾ। ਮਿਹਨਤ ਕਰਨ ਦੇ ਨਾਲ ਉੱਥੇ ਵੀ ਤਾਂ ਕਰਨੀ ਰਹੀ ਆ, ਬਲਕਿ ਇਹ ਹੈਗਾ ਵੀ ਇਹ ਜਿਹੜੀ ਆਪਣੀ ਨੌਕਰੀ ਆਹ ਜਿਹੜੀ ਕੰਮ ਕਰਨੇ ਆ, ਉਹਦੇ ਨਾਲੋਂ ਕਿਤੇ ਵਧੀਆ। ਉਹ ਤਾਂ ਰਾਤ ਨੂੰ ਅੱਠ ਅੱਠ ਨੌ ਨੌ ਵੱਜ ਜਾਂਦੇ ਆ ਬੈਂਕ ਦੇ ਵਿੱਚ, ਇਹ ਸਾਰਿਆਂ ਨੂੰ ਪਤਾ ਜਿਹੜੇ ਵੀਰ ਕੰਮ ਕਰਦੇ ਨੇ ਬੈਂਕ 'ਚ। ਅਤੇ ਸਵੇਰੇ ਉੱਧਰੋਂ ਦਸ ਵਜੇ ਫਿਰ ਫੋਨ 'ਤੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ, ਅਤੇ ਉਹਦੇ ਨਾਲੋਂ ਇਹ ਬਹੁਤ ਜ਼ਿਆਦਾ ਵਧੀਆ ਜੀ।
ਕਈ ਯਾਰੀ ਦੋਸਤੀ ਜਦੋਂ ਹੁੰਦੀ ਆ ਨਾ, ਯਾਰ ਦੋਸਤ ਕਈ ਸਾਥ ਦੇਣ ਵਾਲੇ ਹੁੰਦੇ ਆ, ਹੌਸਲਾ ਵਧਾਉਣ ਵਾਲੇ ਹੁੰਦੇ ਆ, ਪਰ ਕਈ ਯਾਰ ਇਹ ਵੀ ਕਹਿਣ ਵਾਲੇ ਹੁੰਦੇ ਆ ਕਿ ਯਾਰ ਕਿਹੜੀ ਰੇਹੜੀ ਲਾ ਕੇ ਕੰਮ ਕਰਨ ਡਿਆ ਤੂੰ, ਛੱਡ ਪਰਾਂ, ਕਿਹੜੇ ਕੰਮ 'ਚ ਪੈ ਗਿਆ। ਕਈ ਇੱਦਾਂ ਦੇ ਯਾਰ ਵੀ ਹੋਣੇ, ਕਿਹਾ ਹੋਣਾ ਕਿਸੇ ਨਾ ਕਿਸੇ ਨੇ, ਫਿਰ ਤੁਹਾਡਾ ਜਵਾਬ ਕੀ ਰਹਿੰਦਾ ਉਹਨਾਂ ਨੂੰ?
ਉਹ ਮਿਹਨਤ ਕਰੋ ਯਾਰ, ਮਿਹਨਤ ਕਰਨ ਦੇ ਵਿੱਚ ਕਾਹਦੀ ਸ਼ਰਮ ਆ, ਹੈ ਨਾ। ਵੈਸੇ ਕੋਈ ਇੱਦਾਂ ਦਾ ਹੈ ਨਹੀਂ ਭਰਾ ਆਪਣਾ, ਸਪੋਰਟ ਕਰਨ ਵਾਲੇ ਹੀ ਮਿਲੇ ਨੇ ਵੀਰ, ਅਤੇ ਬਾਕੀ ਮਿਹਨਤ ਜ਼ਰੂਰੀ ਹੈ ਜੀ, ਇਹ ਕਰਨੀ ਚਾਹੀਦੀ ਹੈ ਬੰਦੇ ਨੂੰ। ਹੂੰ ਹੂੰ।
ਉਹ ਨਾਲੇ ਕਹਿੰਦੇ ਨਾ ਮਿਹਨਤ 'ਚ ਸ਼ਰਮ ਨਹੀਂ ਹੋਣੀ ਚਾਹੀਦੀ ਕੋਈ।
ਨਹੀਂ ਨਹੀਂ, ਜੇ ਸ਼ਰਮ ਕਰ ਲਈ ਤਾਂ ਫਿਰ ਕੰਮ ਗਿਆ, ਹੈ ਨਾ। ਸ਼ਰਮ ਦੇ ਨਾਲ ਥੋੜ੍ਹੇ ਕੰਮ ਹੋਣੇ ਨੇ, ਉਹ ਤਾਂ ਮਿਹਨਤ ਆਪਣੀ ਕਰਨੀ, ਰੋਟੀ ਅਸੀਂ ਆਪ ਖਾਣੀ ਹੈ ਨਾ, ਕਿਸੇ ਨੇ ਥੋੜ੍ਹਾ ਦੇਣ ਆਉਣਾ, ਥਾਲੀ ਦੇ ਵਿੱਚ ਪਾਉਣੀ ਹੈ, ਅਸੀਂ ਆਪ ਕਮਾ ਕੇ ਖਾਣੀ ਹੈ, ਅਤੇ ਇਸ ਕਰਕੇ ਸਾਨੂੰ ਕੋਈ ਉਹਦਾ ਚਿੰਤਾ ਨਹੀਂ ਹੈਗੀ ਜੀ।
ਕਿੰਨੇ ਵਜੇ ਸ਼ੁਰੂ ਕਰਦੇ ਆ ਤੇ ਕਿੰਨੇ ਵਜੇ ਤੱਕ ਰਹਿੰਦੇ ਹੋ?
ਇਹ ਵੀਰੇ ਇੱਕ ਵਜੇ ਤੋਂ ਲੈ ਕੇ ਅਤੇ ਸ਼ਾਮੀ ਅੱਠ ਵਜੇ ਤੱਕ ਹੋਈਦਾ।
ਠੀਕ ਹੈ, ਤੇ ਕੰਮ ਚੱਲੀ ਜਾਂਦਾ, ਗੁਰੂ ਦੀ ਕਿਰਪਾ ਪੂਰੀ?
ਹਾਂਜੀ ਹਾਂਜੀ, ਪੂਰਾ ਸਪੋਰਟ ਮਿਲਿਆ ਵਾ, ਵੀਰਾਂ ਨੇ ਭੈਣਾਂ ਨੇ ਬਹੁਤ ਸਾਥ ਦਿੱਤਾ ਜੀ, ਵਧੀਆ ਚੱਲਣ ਦਿਆ।
ਉਹਨਾਂ ਲੋਕਾਂ ਨੂੰ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਤੁਸੀਂ ਵੀ ਨੌਜਵਾਨੀ ਦੇ ਵਿੱਚੋਂ ਹੀ ਗੁ- ਗੁਜ਼ਰੇ ਹੋ, ਵਿਆਹ ਤੁਹਾਡਾ ਹੋ ਚੁੱਕਾ, ਉਸ ਤੋਂ ਪਹਿਲਾਂ ਵੀ ਤੁਸੀਂ ਯਾਰਾਂ ਦੋਸਤਾਂ 'ਚ ਵਿਚਰਦੇ ਰਹੇ ਹੋਵੋਗੇ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇੱਥੇ ਤੇ ਮਿਹਨਤ ਨਹੀਂ ਕਰਨਾ ਚਾਹੁੰਦੇ ਪਰ ਘਰਦਿਆਂ ਤੇ ਦਬਾਅ ਬਣਾਉਂਦੇ ਕਿ ਸਾਨੂੰ ਵਿਦੇਸ਼ ਭੇਜ ਦਿਓ?
ਨਹੀਂ, ਮਿਹਨਤ ਕਰਨੀ ਚਾਹੀਦੀ, ਵੇਖੋ ਉੱਥੇ ਜਾ ਕੇ ਵੀ ਤਾਂ ਕਰਨੀ ਹੈ, ਵਿਦੇਸ਼ ਜਾ ਕੇ ਵੀ ਇਹੋ ਕੁਝ ਕਰਨਾ, ਇਸ ਤੋਂ ਵੀ ਮਾੜੇ ਕੰਮ ਕਰਨੇ ਪੈਂਦੇ ਨੇ ਕਈ ਵਾਰੀ ਜਾ ਕੇ, ਪਤਾ ਵੇਖੀ ਦਾ ਹੀ ਅਸੀਂ ਸੁਣੀ ਦਾ ਹੀ ਹੈ ਨਾ, ਅਤੇ ਕਈ ਵਾਰੀ ਵਾਪਸ ਵੀ ਆ ਜਾਂਦੇ ਨੇ ਹੈ ਨਾ, ਪੈਸੇ ਖਰਾਬ ਹੋ ਜਾਂਦੇ ਨੇ। ਇਹਦੇ ਨਾਲ ਇੱਥੇ ਕਰ ਲਓ, ਘੱਟ ਪੈਸੇ ਵਿੱਚ ਸ਼ੁਰੂ ਕਰੋ। ਪੰਦਰਾਂ ਸੌ ਰੁਪਏ ਦਾ ਮੈਂ ਸਿਸਟਮ ਜਿਹਾ ਲਾ ਕੇ ਸ਼ੁਰੂ ਕੀਤਾ ਸੀਗਾ ਅਤੇ ਅੱਜ ਆਹ ਥੋੜ੍ਹਾ ਵਧੀਆ ਕਰ ਲਿਆ ਹੋਰ, ਅਤੇ ਉਹਨਾਂ ਉਹਨਾਂ ਪੈਸਿਆਂ ਤੋਂ ਹੀ ਕੀਤਾ ਵਾ ਹੈ ਨਾ। ਇਹ ਤਾਂ ਭੈਣ ਭਰਾ ਸਪੋਰਟ ਕਰਦੇ ਆ, ਇਹੋ ਜਿਹੀ ਨਹੀਂ ਕੋਈ ਗੱਲ ਹੈਗੀ, ਆਪਣਾ ਕੰਮ ਕਰੋਗੇ ਤਾਂ ਚੰਗੀ ਚੰਗੇ ਰਹੋਗੇ। ਹਾਂਜੀ, ਅਤੇ ਬਾਕੀ ਮਿਹਨਤ ਦੇ ਨਾਲ ਹੀ ਕੰਮ ਹੋਣੇ ਨੇ, ਸ਼ਰਮ ਜੇ ਕੀਤੀ ਤਾਂ ਫਿਰ ਗੱਲ ਨਹੀਂ ਬਣਨੀ ਜੀ, ਹੈ ਨਾ। ਸ਼ਰਮ ਦਾ ਨਾਲੇ ਸ਼ਰਮ ਹੋਣੀ ਵੀ ਕਾਹਦੀ ਚਾਹੀਦੀ ਹੈ ਜੀ, ਇਹਦਾ ਆਪਣਾ ਕੰਮ ਆ, ਫਿਰ ਕਾਹਦੀ ਗੱਲ। ਇਹੋ ਜਿਹੜੀ ਹੁੰਦੀ ਹੌਲੀ ਹੌਲੀ ਜਦੋਂ ਰੈਸਟੋਰੈਂਟਾਂ ਵਿੱਚ ਬੰਦਾ ਪਹੁੰਚ ਜਾਂਦਾ ਵਾ ਨਾ, ਅਤੇ ਉਹ ਫਿਰ ਬੰਦੇ ਉਹਲੇ ਫਿਰ ਉਹੀ ਉਹੀ ਜਿਹੜੇ ਹੁੰਦੇ ਨੇ ਹੋਰ ਆਉਂਦੇ ਨੇ, ਗਲਾਂ ਨੂੰ ਆਉਂਦੇ ਨੇ।
ਸ਼ੁਰੂ ਤੁਸੀਂ ਕੀਤਾ ਹੈ, ਰਿਸਪੌਂਸ ਕਿੱਦਾਂ ਦਾ ਮਿਲਦਾ ਸਰ ਤੁਹਾਨੂੰ ਲੋਕਾਂ ਦਾ, ਪੰਜਾਬੀ ਲੋਕਾਂ ਦਾ ਸਾਥ ਮਿਲਦਾ ਪੂਰਾ?
ਹਾਂਜੀ ਹਾਂਜੀ, ਬਹੁਤ ਰਿਸਪੋਂਸ ਬਹੁਤ ਵਧੀਆ ਇਹਦਾ ਰਿਹਾ, ਸ਼ੁਰੂ ਤੋਂ ਹੀ ਵਧੀਆ ਰਿਹਾ ਵਾ। ਭੈਣਾਂ ਭਰਾਵਾਂ ਨੇ ਬਹੁਤ ਸ਼ੁਰੂ ਤੋਂ ਹੀ ਬਹੁਤ ਵਧੀਆ ਸਵਾਦ ਸਾਥ ਦਿੱਤਾ ਅਤੇ ਹੁਣ ਤੱਕ ਦੇਂਦੇ ਆ। ਮੈਂ ਧੰਨਵਾਦ ਕਰਦਾ ਵਾਂ ਉਹਨਾਂ ਦਾ ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲ ਆਉਂਦੇ ਨੇ, ਅਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਮੈਨੂੰ ਦੱਸ ਸਕਦੇ ਨੇ, ਦੱਸਣਾ ਵੀ ਜ਼ਰੂਰੀ ਹੁੰਦਾ, ਉਹਦੇ ਨਾਲ ਬੰਦਾ ਆਪਣੇ ਆਪ ਨੂੰ ਕਰਦਾ ਠੀਕ ਕਰ ਲੈਂਦਾ।
ਤੁਸੀਂ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਕਸਟਮਰ ਨੂੰ ਜਾਂ ਬਾਕੀ ਪੰਜਾਬੀਆਂ ਨੂੰ, ਗੁਰਦਾਸਪੁਰੀਆਂ ਨੂੰ? ਕਿਸ ਤਰੀਕੇ ਦਾ ਤੁਸੀਂ ਖਾਣਾ ਬਣਾਉਂਦੇ ਹੋ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਚੰਗਾ ਖਾਓ, ਵਧੀਆ ਖਾਓ, ਹੈਲਦੀ ਖਾਓ। ਜੇ ਤੁਹਾਨੂੰ ਕਿਸੇ ਚੀਜ਼ ਦੀ ਕੋਈ ਕਮੀ ਲੱਗਦੀ ਆ ਤਾਂ ਮੈਨੂੰ ਦੱਸੋ, ਮੈਂ ਉਹਨੂੰ ਦੂਰ ਕਰਾਂਗਾ। ਬਾਕੀ ਆਓ ਮੇਰੇ ਕੋਲੋਂ, ਵੱਧ ਤੋਂ ਵੱਧ ਜਿੰਨਾ ਆਇਆ ਜਾਂਦਾ।
ਜੀ ਬਿਲਕੁਲ, ਇਹ ਉਹ ਪੰਜਾਬੀ ਨੌਜਵਾਨ ਜਿਸ ਨੇ ਆਪਣੀ ਬੈਂਕ ਦੀ ਨੌਕਰੀ ਛੱਡੀ ਕਿਉਂਕਿ ਟੈਨਸ਼ਨ ਭਰੀ ਨੌਕਰੀ ਸੀ ਤੇ ਨੌਕਰੀ ਛੱਡ ਕੇ ਅੱਜ ਆਪਣਾ ਇਹ ਰੁਜ਼ਗਾਰ ਖੋਲ੍ਹਿਆ। ਕਹਿੰਦੇ ਨੇ ਕਿ ਖੁਦ ਦੇ ਮਾਲਕ ਬਣੋ ਤੇ ਮਿਹਨਤ ਕਰੋ, ਮਿਹਨਤ ਤੋਂ ਗੁਰੇਜ਼ ਨਹੀਂ ਕਰਨੀ ਚਾਹੀਦੀ। ਪੰਜਾਬ 'ਚ ਰਹਿ ਕੇ ਵੀ ਕਾਰੋਬਾਰ ਕਰਕੇ ਕਮਾਈ ਕੀਤੀ ਜਾ ਸਕਦੀ ਹੈ, ਪਰ ਸ਼ਰਤ ਇੱਕ ਹੀ ਹੈ ਕਿ ਮਿਹਨਤ ਕਰੋ, ਸ਼ਰਮ ਨਾ ਕਰੋ। ਜ਼ਰੂਰਤ ਹੈ ਐਸੇ ਨੌਜਵਾਨਾਂ ਤੋਂ ਸੇਧ ਲੈਣ ਦੀ ਤੇ ਆਪਣੇ ਪੰਜਾਬ 'ਚ ਰਹਿ ਕੇ ਹੀ ਚੰਗਾ ਰੁਜ਼ਗਾਰ ਕਰਨ ਦੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਗੁਰਦਾਸਪੁਰ।